ਆਪਾਂ ਲਏ ਨੇ 1 ਕਿਲੋ ਕਰੇਲੇ ਤੇ ਇਹਨਾਂ ਦੀ ਬਣਾਵਾਂਗੇ ਆਪਾਂ ਸਬਜ਼ੀ। ਤੇ ਦੇਖੋ ਕਰੇਲੇ ਕਿੰਨੇ ਸੋਹਣੇ ਆ। ਕਈ ਵਾਰੀ ਨਾ ਕਰੇਲੇ ਬਹੁਤ ਸੋਹਣੇ ਮਿਲ ਜਾਂਦੇ ਤਾਜ਼ੇ ਤਾਜ਼ੇ, ਤੇ ਕਈ ਵਾਰੀ ਨਾ ਕਰੇਲੇ ਵਧੀਆ ਨਹੀਂ ਮਿਲਦੇ। ਆਪਾਂ ਵੀ ਲਗਾਏ ਹੋਏ ਆ, ਪਰ ਆਪਣੇ ਹਜੇ ਮਤਲਬ ਛੋਟੇ ਨੇ ਵੇਲਾਂ, ਤੇ ਇਹ ਤਾਂ ਵੈਸੇ ਆਪਾਂ ਮੁੱਲ ਲੈ ਕੇ ਆਏ ਆ। ਤੇ ਦੇਖੋ ਕਿੰਨੇ ਸੋਹਣੇ ਕਰੇਲੇ ਆ, ਤੇ ਹੁਣ ਆਪਾਂ ਇਹਨਾਂ ਦੀ ਕਰਦੇ ਆ ਸਬਜ਼ੀ ਤਿਆਰ। ਇਹ ਆਪਾਂ ਇਹਨਾਂ ਦੇ ਬੀਜ ਕੱਢ ਲਏ ਨੇ, ਤੇ ਕੁਛ ਮਤਲਬ ਹੈਗੇ ਜਿਨ੍ਹਾਂ ਦੇ ਬੀਜ ਨਹੀਂ ਕੱਢੇ, ਜਿਹੜੇ ਬਿਲਕੁਲ ਨਰਮ ਸੀਗੇ, ਤੇ ਥੋੜ੍ਹੇ ਜਿਹੇ ਬੀਜ ਕੱਢੇ ਨੇ। ਆਹ ਲਏ ਨੇ ਆਪਾਂ ਪਿਆਜ਼, ਤੇ ਥੋੜ੍ਹਾ ਜਿਹਾ ਆਪਾਂ ਇੱਧਰ ਲਿਆ ਏ ਲਸਣ। ਲਸਣ ਕਿੱਥੇ ਸੀਗਾ? ਲਸਣ ਉੱਧਰ ਵਿੱਚ ਪਿਆ। ਤੇ ਥੋੜ੍ਹਾ ਜਿਹਾ ਲਵਾਂਗੇ ਲਸਣ, ਤੇ ਇਹਦਾ ਆਪਾਂ ਬਣਾਵਾਂਗੇ, ਉੱਧਰ ਗ੍ਰਾਈਂਡ ਕਰਾਂਗੇ ਇਹਨੂੰ, ਕਰੇਲਿਆਂ ਨੂੰ, ਇਹਨਾਂ ਨੂੰ, ਮਸਾਲੇ ਨੂੰ। ਤੇ ਫਿਰ ਇਹਨਾਂ ਦੇ ਵਿੱਚ ਮਿਕਸ ਕਰਾਂਗੇ ਲੂਣ, ਮਿਰਚ, ਜੀਰਾ ਵਗੈਰਾ। ਤੇ ਇਹ ਆਪਾਂ ਕਰੇਲੇ ਫਰਾਈ ਕਰਾਂਗੇ। ਕਰੇਲਿਆਂ ਨੂੰ ਬਣਾਉਣ ਦੇ ਬਹੁਤ ਤਰੀਕੇ ਨੇ। ਅੱਜ ਤਾਂ ਬਹੁਤ ਆਸਾਨ ਜਿਹੀ ਰੈਸਪੀ ਆਪਾਂ ਬਣਾਉਣ ਲੱਗੇ ਹਾਂ। ਫਿਰ ਇਸ ਤੋਂ ਅੱਗੇ ਆਪਾਂ ਭੁਜੀਏ ਵਾਲੇ ਤੇ ਵੇਸਣ ਵਾਲੇ ਤੇ ਕੱਟ ਕੇ ਹਰ ਇੱਕ ਤਰ੍ਹਾਂ ਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਅੱਗੇ ਤੋਂ ਅੱਗੇ। ਤੇ ਇਹ ਸਿੰਪਲ ਤਰੀਕੇ ਨਾਲ ਥੋੜ੍ਹੇ ਜਿਹੇ ਭਰਵੇਂ ਕਰੇਲੇ ਬਣਾਉਣ ਲੱਗੇ ਹਾਂ। ਆਪਾਂ ਪਾਇਆ ਸੀ ਕੜਾਹੀ ਵਿੱਚ ਤੇਲ, ਤੇ ਹੁਣ ਆਪਾਂ ਪਾ ਦਾਂਗੇ ਮਸਾਲਾ। ਤੇ ਇਹ ਮਸਾਲਾ ਤਿਆਰ ਕੀਤਾ ਆਪਾਂ, ਪਿਆਜ਼, ਲਸਣ ਤੇ ਥੋੜ੍ਹੇ ਜਿਹੇ ਬੀਜ ਲਏ ਸੀ ਕਰੇਲਿਆਂ ਦੇ। ਪੱਕੇ ਬੀਜ ਵਿੱਚ ਹੈ ਨਹੀਂ ਸੀ ਵੈਸੇ, ਗੁੱਦਾ ਹੀ ਸੀਗਾ ਮਤਲਬ, ਤੇ ਉਹ ਥੋੜ੍ਹਾ ਜਿਹਾ ਗੁੱਦਾ ਲਿਆ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ। ਤੇ ਫਿਰ ਆਪਾਂ ਕਰੇਲਿਆਂ ਦੇ ਵਿੱਚ ਇਹਨਾਂ ਨੂੰ ਫਿਲ ਕਰ ਲਾਂਗੇ, ਚੰਗੀ ਤਰ੍ਹਾਂ ਭਰ ਲਾਂਗੇ। ਤੇ ਇਸ ਤਰ੍ਹਾਂ ਨਾਲ ਕਰੇਲੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ। ਥੋੜ੍ਹਾ ਜਿਹਾ ਆਪਾਂ ਨਮਕ ਪਹਿਲਾਂ ਪਾ ਦਿੰਦੇ ਹਾਂ। ਨਮਕ ਪਾਉਣ ਨਾਲ ਨਾ ਫਿਰ ਇਹ ਛੇਤੀ ਭੁੱਜ ਜਾਂਦੇ ਨੇ ਮਸਾਲਾ। ਸੋ ਆਪਾਂ ਨਮਕ ਪਾ ਤਾ। ਇਹ ਪਾਤੀ ਆਪਾਂ ਹਲਦੀ ਤੇ ਆਹ ਪਾਤਾ ਆਪਾਂ ਭੁੰਨਿਆ ਹੋਇਆ ਜੀਰਾ, ਆਹ ਪਾਤੀਆਂ ਆਪਾਂ ਕਸ਼ਮੀਰੀ ਲਾਲ ਮਿਰਚਾਂ ਤੇ ਆਹ ਹੈਗਾ ਮਾਮੂਲੀ ਜਿਹਾ ਚਾਟ ਮਸਾਲਾ ਤੇ ਥੋੜ੍ਹੀ ਜਿਹੀ ਪਾਵਾਂਗੇ ਕਾਲੀ ਮਿਰਚ।
ਤੇ ਇਹ ਆਪਣਾ ਨਾ ਬਹੁਤ ਹੀ, ਇਹ ਦੇਖੋ, ਸੁੱਕਾ ਸੁੱਕਾ ਇਸ ਲਈ ਬਣਾਇਆ ਵੀ ਇਹ ਬਹੁਤ ਸੋਹਣਾ ਫਿਲ ਹੋਏਗਾ ਵਿੱਚ। ਜੇ ਜ਼ਿਆਦਾ ਤੇਲ ਤੇਲ ਜਿਹਾ ਹੋਏਗਾ ਨਾ, ਇਹ ਇਸੇ ਤਰ੍ਹਾਂ ਹੀ ਬਹੁਤ ਸੋਹਣਾ ਭੁੱਜ ਜਾਏਗਾ। ਤੇ ਫਿਰ ਉਹ ਨਾ ਕਰੇਲਿਆਂ ਦੇ ਵਿੱਚ ਆਇਲੀ ਜਿਹੇ ਹੋ ਜਾਣਗੇ ਤੇ ਆਪਾਂ ਨੂੰ ਦਿੱਕਤ ਆਏਗੀ। ਇਸ ਕਰਕੇ ਇਹਨੂੰ ਆਪਾਂ ਹੌਲੀ ਹੌਲੀ ਨਾ ਸਿਮ ਅੱਗ 'ਤੇ ਇਸੇ ਤਰ੍ਹਾਂ ਹੀ ਭੁੰਨਣਾ ਹੈ। ਭੁੰਨਦੇ ਜਾਵਾਂਗੇ ਤੇ ਇਹ ਵਧੀਆ ਭੁੱਜ ਜਾਏਗਾ ਹੌਲੀ ਹੌਲੀ। ਜੇ ਜ਼ਿਆਦਾ ਵਿੱਚ ਆਇਲੀ ਜਿਹਾ ਹੋਏਗਾ ਨਾ, ਤੇ ਉਹ ਆਪਾਂ ਨੂੰ ਫਿਲ ਕਰਨ ਲੱਗਿਆਂ ਬੜੀ ਦਿੱਕਤ ਆਏਗੀ। ਮਸਾਲਾ ਹਮੇਸ਼ਾ ਜਿਹੜਾ ਦੇਖਣਾ ਪੈਂਦਾ ਹੈ ਨਾ ਵੀ ਕਿਸ ਤਰ੍ਹਾਂ ਦਾ ਬਣਾਉਣਾ। ਹੁਣ ਆਪਾਂ ਕਰੇਲਿਆਂ ਵਾਸਤੇ ਬਣਾਇਆ ਤਾਂ ਉਹ ਆਪਾਂ ਨੂੰ ਇਸ ਤਰ੍ਹਾਂ ਥੋੜ੍ਹਾ ਡਰਾਈ ਬਣਾਉਣਾ ਪਏਗਾ। ਆਹ ਦੇਖੋ, ਆਪਣਾ ਮਸਾਲਾ ਪੂਰੀ ਤਰ੍ਹਾਂ ਨਾਲ ਭੁੱਜ ਗਿਆ ਬਿਲਕੁਲ। ਆ ਦੇਖੋ, ਕੜਾਹੀ ਨਾਲੋਂ ਛੱਡ ਗਿਆ ਨਾ, ਤਾਂ ਆਪਾਂ ਨੂੰ ਪਤਾ ਲੱਗ ਜਾਂਦਾ। ਜੇ ਤਾਂ ਆਪਾਂ ਦੂਸਰਾ ਕੋਈ ਤਰੀ ਵਾਲੀ ਸਬਜ਼ੀ ਬਣਾਉਣੀ ਹੋਵੇ ਤੇ ਇੱਥੇ ਆਪਾਂ ਨੂੰ ਪਾਣੀ ਪਾਉਣ ਦੀ ਜ਼ਰੂਰਤ ਪੈਂਦੀ ਹੈ। ਤੇ ਹੁਣ ਇਹਨੂੰ ਆਪਾਂ ਇੱਧਰ ਇੱਕ ਬਰਤਨ ਦੇ ਵਿੱਚ ਕੱਢ ਲਾਂਗੇ ਤੇ ਕਰੇਲਿਆਂ ਦੇ ਵਿੱਚ ਭਰ ਲਾਂਗੇ। ਦੇਖੋ, ਆਪਾਂ ਇਸ ਕੱਢ ਲਿਆ ਮਸਾਲਾ ਤੇ ਹੁਣ ਆਪਾਂ ਇਹਨਾਂ ਨੂੰ ਕਰੇਲਿਆਂ ਦੇ ਵਿੱਚ ਭਰ ਲਾਂਗੇ। ਤੇ ਇਸ ਤਰ੍ਹਾਂ ਆਪਾਂ ਫਿਰ ਇਹਨੂੰ ਦੁਬਾਰਾ ਤੇਲ ਗਰਮ ਕਰਕੇ ਤੇ ਤੜਕਾ ਲਗਾ ਦਿਆਂਗੇ। ਜੀ, ਆਪਾਂ ਸਾਰੇ ਕਰੇਲੇ ਭਰ ਲਏ ਨੇ ਤੇ ਇੱਧਰ ਹੋ ਗਿਆ ਆਪਣਾ ਤੇਲ ਗਰਮ ਤੇ ਹੁਣ ਆਪਾਂ ਇਹਨਾਂ ਨੂੰ ਇਹਦੇ ਵਿੱਚ ਪਾ ਦਾਂਗੇ।
ਕੱਸ ਕੇ ਵੀ ਮਾਰਨੀ ਤੇ ਮਾਰੀ
ਹਾਂ ਹਾਂ,
ਅੱਗੇ ਵੀ
ਉਹ ਮੈਂ ਘਰੇ ਕਰ ਲਾਂਗੀ, ਠੀਕ ਹੈ। ਬਸ ਸਿਮ ਅੱਗ ਤੇ ਬਹੁਤ ਸੋਹਣੇ ਬਣ ਜਾਣਗੇ। ਅੱਜ ਕਰੇਲੇ ਆਪਣੇ ਹੋ ਗਏ ਬਿਲਕੁਲ ਤਿਆਰ ਤੇ ਕਰੇਲਿਆਂ ਦੀ ਦੇਖੋ ਲੁੱਕ, ਕਿਉਂਕਿ ਜਿਹੜੇ ਸੜੇ ਹੋਏ ਕਰੇਲੇ ਆ ਨਾ, ਉਹ ਦੇਖਣ 'ਚ ਵੀ ਨਹੀਂ ਸੋਹਣੇ ਲੱਗਦੇ। ਇਹ ਧੀਮੀ ਅੱਗ 'ਤੇ ਬਿਲਕੁਲ ਸਲੋ ਸਲੋ, ਇਹਨੂੰ ਥੋੜ੍ਹਾ ਟਾਈਮ ਤਾਂ ਵੱਧ ਲੱਗ ਜਾਂਦਾ, ਪਰ ਇਹ ਬਹੁਤ ਹੀ ਜ਼ਿਆਦਾ ਵਧੀਆ ਬਣੇ ਨੇ। ਤੇ ਤੁਸੀਂ ਦੇਖੋ ਕਰੇਲਿਆਂ ਦੀ ਲੁੱਕ ਤੇ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਕਿ ਇਹ ਤੁਹਾਨੂੰ ਕਿਵੇਂ ਦੇ ਲੱਗੇ। ਤੇ ਇਸ ਤੋਂ ਅੱਗੇ ਆਪਾਂ ਤੁਹਾਨੂੰ ਵੇਸਣ ਵਾਲੇ ਕਰੇਲੇ ਬਣਾ ਕੇ ਦਿਖਾਵਾਂਗੇ। ਤੇ ਸੋ ਪਲੀਜ਼ ਸਾਰੇ ਜਣੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਤੁਹਾਡੇ ਅੱਗੇ ਬੇਨਤੀ ਹੈ ਵੀ ਬਸ ਤੁਸੀਂ ਜਿਵੇਂ ਪਿਆਰ ਕਰਦੇ ਹੋ, ਐਵੇਂ ਪਿਆਰ ਕਰਦੇ ਰਹੋ ਤੇ ਚੈਨਲ ਨੂੰ ਸਪੋਰਟ ਕਰਿਆ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਮੇਰੀ ਰੈਸਪੀ ਕਿਵੇਂ ਦੀ ਲੱਗਦੀ ਹੈ।